ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਅੱਜ ਮੈਂ ਪਹੁੰਚਾ ਵਾਂ ਟਾਂਡਾ ਉੜਮੜ ਦੇ ਉੜਮੜ ਵਿੱਚ, ਜਿੱਥੇ ਕਿ ਮਹੱਲਾ ਜਿਹੜਾ ਮਾਡਲ ਟਾਊਨ ਆ, ਉੱਥੇ ਇੱਕ ਵੀਰ ਨੇ ਬਹੁਤ ਵਧੀਆ ਸ਼ਾਪ ਖੋਲ੍ਹੀ ਆ ਸ਼ੂਜ਼ ਦੀ ਔਰ ਅੱਜ ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ। ਸੋ ਇਹਨਾਂ ਦਾ ਨਾਮ ਹੈਗਾ ਜੀ ਇਹ ਚੰਦੇਲ mart, e-commerce online business, Model Town road, Urmar. ਸੋ ਆਪਾਂ ਆਜੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਮੈਂ ਜੀ Alaf TV ਤੋਂ ਆਇਆ ਜੀ।
ਅੱਛਾ ਜੀ।
ਹਾਂਜੀ।
ਜੀ, ਦੱਸੋ ਜੀ, ਹੋਰ ਹੁਕਮ ਕਰੋ ਜੀ।
ਸੋ ਵੀਰ ਜੀ, ਮੈਨੂੰ ਪਤਾ ਲੱਗਾ ਸੀ ਤੁਸੀਂ ਨਵੀਂ ਜਿਹੜੀ ਸ਼ਾਪ ਖੋਲ੍ਹੀ ਹੈ, ਸ਼ੂਜ਼ ਬਹੁਤ ਤਰ੍ਹਾਂ ਦੇ ਤੁਸੀਂ ਰੱਖੇ ਆ।
ਜੀ।
ਤੇ ਇਹਦੇ ਬਾਰੇ ਆਪਾਂ ਤੁਹਾਡੇ ਕੋਲ ਪੁੱਛਣਾ ਸੀਗਾ, ਜਿਹੜਾ ਕਿ ਸਾਡੇ ਦਰਸ਼ਕ ਉਹਨਾਂ ਨੂੰ ਪਤਾ ਲੱਗ ਸਕੇ ਵੀ ਤੁਸੀਂ ਨਵਾਂ ਕਾਰੋਬਾਰ ਖੋਲ੍ਹਿਆ ਵਾ ਤੇ ਤੁਹਾਡੇ ਤੱਕ ਵਿਜ਼ਿਟ ਕਰ ਸਕਣ। ਸੋ ਸਾਨੂੰ ਦੱਸੋ ਕਿ ਆਪਣੇ ਕੋਲ ਕਿਹੜੀ ਕਿਹੜੀ ਕੁਆਲਿਟੀ ਦੇ ਜਿਹੜੇ ਸ਼ੂਜ਼ ਵਗੈਰਾ ਹੈਗੇ ਆ।
ਹਾਂਜੀ, ਪਹਿਲਾਂ ਮੈਂ ਇਹ ਦੱਸਣਾ ਚਾਹਾਂਗਾ ਕਿ ਸ਼ਾਪ ਖੋਲ੍ਹੀ ਨੂੰ ਤਾਂ ਵੈਸੇ ਥੋੜ੍ਹਾ ਚਿਰ ਹੀ ਹੋਇਆ ਸਾਨੂੰ।
ਜੀ।
ਮੇਰੇ ਖੋਲ੍ਹਣ ਦਾ ਮੰਤਵ ਇਹ ਸੀਗਾ ਵੀ ਘਰ ਲੱਗ ਇੱਕ, ਠੀਕ ਹੈ, ਤੇ ਕੋਈ ਬੰਦੇ ਨੂੰ ਆਹਰ ਵੀ ਚਾਹੀਦਾ ਹੁੰਦਾ, ਵਿਹਲਾ ਬੈਠਾ ਬੰਦਾ।
ਜੀ।
ਚਲੋ ਮੈਂ ਕਿਹਾ ਪਤਾ ਨਹੀਂ, ਮੇਰੇ ਦੋਸਤ ਨੇ ਮੈਨੂੰ ਇਹ ਸਲਾਹ ਦਿੱਤੀ ਵੀ ਚਲੋ ਸ਼ੂਜ਼ ਪਾ ਕੇ ਦੇਖ ਲੈ ਜੇ ਚੱਲਦੀ ਆ ਤਾਂ।
ਜੀ। ਜੀ।
ਉਹ ਤੁਹਾਨੂੰ ਮੈਂ ਦਿਖਾ ਦਿੰਦਾ ਕਿਹੜੀ ਕਿਹੜੀ ਕੁਆਲਿਟੀ ਦੇ ਮੈਂ ਸ਼ੂਜ਼ ਪਾਏ।
ਸੋ ਸਲੀਪਰ ਬਾਰੇ ਸਾਨੂੰ ਪਹਿਲਾਂ ਦੱਸਿਓ ਜੀ, ਸਲੀਪਰ ਤੋਂ ਸਟਾਰਟ।
ਆਹ ਸਲੀਪਰ ਜੀ, ਇਹ ਵਧੀਆ ਕੁਆਲਿਟੀ, ਡੀ ਸੌਫਟ ਦੀ ਕੁਆਲਿਟੀ ਦੇ, ਐਕੋਲਾਈਟ ਦੀਆਂ ਚੱਪਲਾਂ ਰੱਖੀਆਂ।
ਜੀ।
ਬਾਕੀ ਬ੍ਰਾਂਡਡ ਦੇ ਤਾਂ ਜੋਕੀ ਹੋਇਆ, ਜੈਗੁਆਰ ਹੋਈ, ਇਹਨਾਂ ਦੀਆਂ ਜਰਾਬਾਂ ਰੱਖੀਆਂ।
ਜੀ। ਜੀ।
ਕੁਝ ਸਮਾਨ ਮੈਂ ਕਰਿਆਨੇ ਦਾ ਵੀ ਸ਼ੁਰੂ ਕਰਨ ਲੱਗਾ, ਕਿਉਂਕਿ ਇਕੱਲੀ ਇੱਕ ਕੰਮ ਨਾਲ ਨਹੀਂ ਸਰਦਾ, ਠੀਕ ਹੈ ਨਾ?
ਜੀ। ਸੋ ਅੱਜ ਦੇ ਸਮੇਂ ਦੀ ਜਿਹੜੀ ਬਹੁਤ ਲੋੜ ਹੈ ਕਿ ਮਤਲਬ ਸਾਰਾ ਕੁਝ ਮਤਲਬ ਕਿ ਆਲ ਰਾਊਂਡਰ ਮਤਲਬ ਆਪਾਂ ਬਿਜ਼ਨਸ ਕਰਾਂਗੇ ਤਾਂ ਹੀ ਆਪਾਂ ਅੱਗੇ ਵਧ ਸਕਦੇ ਹਾਂ।
ਇੱਕ ਲੋੜ ਆ ਸਾਰਾ ਕੁਝ।
ਹਾਂਜੀ।
ਹਾਂਜੀ, ਉਹ ਇਸ ਤਰ੍ਹਾਂ ਹੈ ਕਿ ਮੈਂ ਨਾਂ ਹੀ ਚੰਦੇਲ ਮਾਰਟ ਰੱਖਿਆ, ਉਹਦੇ 'ਚ ਹਰ ਚੀਜ਼ ਆਪਾਂ ਰੱਖ ਸਕਦੇ ਹਾਂ, ਠੀਕ ਹੈ ਨਾ?
ਸੋ ਜੀ।
ਮਾਰਟ ਮੀਨਸ ਮਾਰਕੀਟ, ਠੀਕ ਹੈ ਜੀ।
ਜੀ ਜੀ।
ਉਹਦੇ 'ਚ ਮੈਂ ਸਾਬਣ ਹਜੇ ਨਹਾਉਣ ਦਾ ਸਾਰਾ ਇੰਨਾ ਕੀ ਰੱਖਿਆ, ਬਾਕੀ ਕਰਿਆਨਾ ਹੋਰ ਸ਼ੁਰੂ ਕਰਨਾ ਹੈ।
ਜੀ ਜੀ।
ਬਾਕੀ ਸਾਡੇ
ਤੇ ਇਸ ਤੋਂ ਇਲਾਵਾ ਤੁਸੀਂ ਇਹ ਬੱਚਿਆਂ ਦੇ ਸ਼ੂਜ਼ ਵੀ ਰੱਖੇ ਨੇ ਇਹਦੇ ਵਿੱਚ?
ਹਾਂਜੀ, ਇਹ ਬੱਚਿਆਂ ਦੇ ਵੀ ਸ਼ੂਜ਼ ਹੈਗੇ, ਜਿਹੜੇ ਮਤਲਬ ਕਿ 3 ਸਾਲ ਦੇ ਜਾਂ 4 ਕੁ ਮਹੀਨਿਆਂ ਦੇ ਹੁੰਦੇ ਆ, ਉਹਨਾਂ ਦੇ ਵੀ ਸ਼ੂਜ਼ ਰੱਖੇ ਆ।
ਜੀ।
ਫਿਰ 8-9 ਸਾਲ ਦੇ ਵੀ ਰੱਖੇ ਹੋਆ। ਤੇ ਬਾਕੀ ਜਿਹੜੇ ਕੁਝ ਸ਼ੂਜ਼ ਲੇਡੀਜ਼ ਦੇ ਸ਼ੂਜ਼ ਵੀ ਹੈਗੇ ਇੱਥੇ ਸਾਡੇ ਕੋਲ, ਜਿਹੜੇ ਅੱਜ ਕੱਲ੍ਹ ਸੈਰ ਸੂਰ ਕਰਨ ਵਾਸਤੇ ਯੂਜ਼ ਹੁੰਦੇ ਆ।
ਜੀ ਜੀ।
ਬਾਕੀ
ਜੀ, ਤੁਸੀਂ ਦੇਖ ਸਕਦੇ ਇਹਨਾਂ ਕੋਲ ਲੇਡੀ ਸ਼ੂਜ਼ ਵੀ ਹੈਗੇ ਆ, ਬੱਚਿਆਂ ਦੇ ਵੀ ਹੈਗੇ ਆ।
ਹਾਂਜੀ, ਬੱਚਿਆਂ ਦੇ ਵੀ ਹੈਗੇ, ਛੋਟੇ ਛੋਟੇ ਜਿਹੜੇ ਬੱਚੇ ਆ।
ਸੋ
ਆਪਣੇ ਕੋਲ ਆ ਵੀ ਸ਼ੂਜ਼ ਹੈਗੇ ਨੇ ਜਿਹੜੇ ਮਤਲਬ ਕਿ 6 ਜਾਂ 7, 5 ਸਾਲ, 5 ਤੋਂ ਲੈ ਕੇ 8 ਸਾਲ ਦੇ ਸ਼ੂਜ਼ ਵੀ ਹੈਗੇ ਆਪਣੇ ਕੋਲ। ਇਸ ਤੋਂ ਥੋੜਾ ਜਿਹਾ ਇੱਕ ਹੋਰ ਵੱਡਾ ਨੰਬਰ ਵੀ ਹੋਊਗਾ।
ਜੀ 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 ਜੀ।
ਤੇ ਮਤਲਬ ਕਿ ਹਰ ਤਰ੍ਹਾਂ ਦੀ ਵੈਰਾਈਟੀ ਇਸ ਤਰ੍ਹਾਂ ਰੱਖੀ ਆ ਵੀ ਕੋਈ ਗਾਹਕ ਮੁੜੇ ਨਾ ਵੀ ਹਾਂ ਵੀ ਮੇਰੇ ਕੋਲ ਬੱਚੇ ਦੇ ਸ਼ੂਜ਼ ਹੈ ਨਹੀਂ ਜਾਂ ਲੇਡੀਜ਼ ਦੇ ਸ਼ੂਜ਼ ਹੈ ਨਹੀਂ।
ਸੋ ਇਸ ਤੋਂ ਇਲਾਵਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਸ ਤੋਂ ਇਲਾਵਾ ਜਿਹੜੇ ਡਿਮਾਂਡ ਕਿਹੜੀ ਚੀਜ਼ ਦੀ ਜ਼ਿਆਦਾ ਹੈ ਕਿ ਕਸਟਮਰ ਕਰ ਰਿਹਾ ਯਾਰ?
ਡਿਮਾਂਡ ਤਾਂ ਬਹੁਤ ਕੁਝ ਹੈਗੀ ਹੈ, ਕਿਉਂਕਿ ਇਹਦੇ 'ਚ ਵੈਰਾਈਟੀ ਬਹੁਤ ਆ।
ਜੀ।
ਤੇ ਜਿਹੜੀ ਚੀਜ਼ ਉਹ ਡਿਮਾਂਡ ਕਰਦੇ ਕਈ ਵਾਰੀ ਨਹੀਂ ਵੀ ਮਿਲਦੀ।
ਜੀ।
ਹੁਣ ਜਿੱਦਾਂ ਹੁਣ ਆਹ ਸ਼ੂਜ਼ ਨੇ ਸਾਡੇ ਕੋਲ, ਸਕੈਚਰਸ ਦੇ ਸ਼ੂਜ਼ ਨੇ, ਪਰਫਾਰਮੈਂਸ ਦੇ, ਇਹਨਾਂ ਦਾ ਮੈਮਰੀ ਸੋਲ ਨੇ।
ਸਕੈਚਰ ਦੇ ਜੀ।
ਇਹਦੇ ਵਿੱਚ ਉਹਨਾਂ ਦੀ ਡਿਮਾਂਡ ਇਹੀ ਹੁੰਦੀ ਹੈ ਵੀ ਜੇ ਆਹ ਉੱਪਰੋਂ ਕਾਲਾ ਤਾਂ ਆਹ ਵੀ ਕਾਲਾ ਹੋਵੇ, ਹੈਨਾ, ਜੇ ਆਹ ਚਿੱਟਾ ਤਾਂ ਆਹ ਵੀ ਚਿੱਟਾ ਹੋਵੇ।
ਜੀ, ਤੁਸੀਂ ਲੱਗੇ ਆ ਜਾਓ, ਨੇੜੇ ਆ ਜਾਓ ਥੋੜਾ।
ਤੇ ਮਤਲਬ ਕਿ ਇਹ ਚੀਜ਼ਾਂ ਦੇ ਸ਼ੂਜ਼ ਜਿਹੜੇ ਹੈ ਨਾ, ਇਹਦੀ ਇੰਨੀਆਂ ਕੁ ਵੈਰਾਈਟੀਆਂ ਵੀ ਤੁਸੀਂ ਇਹ ਅੰਦਾਜ਼ਾ ਹੀ ਨਹੀਂ ਲਾ ਸਕਦੇ ਵੀ ਇੱਕ ਸ਼ੂ ਇਹ ਸ਼ੂਜ਼ ਲਿਆਵਾਂ ਕਿ ਆਹ ਸ਼ੂਜ਼ ਲਿਆਵਾਂ।
ਜੀ। ਜਿਵੇਂ ਕਿ ਵੈਸੇ ਅੱਜ ਕੱਲ੍ਹ ਜ਼ਿਆਦਾ ਡਿਮਾਂਡ ਹੁੰਦੀ adidas ਹੋ ਗਿਆ, Puma ਹੋ ਗਿਆ, ਨਾਈਕਾ ਹੋ ਗਿਆ।
ਹਾਂਜੀ, adidas ਆ, nayiki ਆ, Puma ਆ, ਫਿਰ ਏਅਰ ਫਲਾਈਟ ਦੇ ਸ਼ੂਜ਼ ਆ, ਸਕੈਚਰਸ ਆ।
ਹਾਂਜੀ ਹਾਂਜੀ।
ਸਾਡੇ ਕੋਲ ਸਕੈਚਰਸ ਦੇ ਸ਼ੂਜ਼ ਬੜੇ ਵਧੀਆ ਨੇ। ਆ ਬਜ਼ੁਰਗਾਂ ਵਾਸਤੇ ਵੀ ਮੇਰੇ ਕੋਲ ਹੈਗੇ ਆ।
ਅੱਛਾ ਜੀ।
ਆ ਦੇਖੋ, ਦੇਖਿਓ, ਆ ਬਜ਼ੁਰਗਾਂ ਵਾਸਤੇ ਹੈਗੇ ਸ਼ੂਜ਼, ਮੈਨੂੰ ਬਹੁਤ ਵਧੀਆ ਸਕੈਚਰਸ ਦੇ ਸ਼ੂਜ਼ ਨੇ ਇਹ।
ਸਕੈਚਰ ਦੇ ਸ਼ੂਜ਼। ਜੀ
ਮੇਰੇ ਕੋਲ ਬੜੇ ਸ਼ੂਜ਼ ਲੈ ਕੇ ਗਏ ਤਾਂ ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਆ।
ਜੀ ਜੀ ਜੀ
ਤੇ ਕੋਸ਼ਿਸ਼ ਇਹੀ ਰਹਿੰਦੀ ਆ ਵੀ ਕਿਸੇ ਨੂੰ ਕੋਈ ਚੀਜ਼ ਮਾੜੀ ਨਾ ਹੋਵੇ। ਬਾਕੀ ਇਹ ਆ ਵੀ ਅਸੀਂ ਜਿੱਦਾਂ ਹੁਣ ਆਹ ਦੇਖੋ, ਆਹ ਹੁਣ ਜਿਹੜੇ 60 70 ਸਾਲ ਮੇਰੀ ਉਮਰ ਦੇ ਹੈਗੇ ਨੇ, ਉਹ ਆਹ ਸ਼ੂਜ਼ ਬੜੇ ਪਾਉਂਦੇ ਨੇ।
ਜੀ ਜੀ ਜੀ।
ਮੇਰੇ ਫਾਦਰ ਸਾਹਿਬ ਵੀ ਇਹੀ ਪਾ ਰਹੇ ਨੇ, ਇਹ ਵੀ ਜ਼ਿਆਦਾ ਟ੍ਰੈਂਡ ਚੱਲਣ ਡਿਆ ਤੇ ਲੋਕ ਮਤਲਬ ਕਿ ਬਹੁਤ ਡਿਮਾਂਡ ਇਹ ਹੈਗੇ ਆ।
ਇਹਦਾ ਵੀ ਕਾਫੀ ਟ੍ਰੈਂਡ ਚੱਲਦਾ, ਆਪਾਂ ਅਕਸਰ ਦੇਖੀਦਾ। ਹਾਂਜੀ
ਬਾਕੀ ਆ ਲੇਡੀਜ਼ ਸ਼ੂਜ਼ ਹੈਗੇ ਆ, ਕਾਫੀ ਵਿਕਦੇ ਆ ਗਰਗਾਬੀਆਂ।
ਜੀ। ਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਜਿਹੜੇ ਜਿੱਦਾਂ ਪਾਰਟੀ ਵੇਅਰ ਜਿੱਦਾਂ ਜਿਹੜੇ ਸ਼ੂਜ਼ ਉਹ ਵੀ ਹੈਗੇ ਆ?
ਹਾਂਜੀ, ਪਾਰਟੀ ਵੇਅਰ ਸ਼ੂਜ਼ ਵੀ ਹੈਗੇ ਆ।
ਜਿੱਦਾਂ ਆਹ ਦੇਖਿਓ ਤੁਸੀਂ, ਜਿੱਦਾਂ ਇਹ ਰੱਖੇ ਹੋਏ ਨੇ, ਮੈਂ ਆਪਣੇ ਕਹੂੰਗਾ ਕੈਮਰਾਮੈਨ ਨੂੰ ਦਿਖਾਓ।
ਦੇਖੋ ਆਪਣੇ ਕੋਲ ਜਿੱਦਾਂ ਹੁਣ ਆਹ ਗਰਗਾਬੀ ਆ ਦੇਖੋ। ਹਾਂਜੀ, ਇਹ ਸ਼ੂਜ਼ ਵੀ ਹੈਗੇ।
ਜਿਵੇਂ ਕਿ ਪਾਰਟੀ ਵੇਅਰ ਸ਼ੂਜ਼, ਜਿੱਦਾਂ ਆਪਾਂ ਕਿਤੇ ਪਾਰਟੀ ਤੇ ਜਾਣਾ ਹੋਵੇ, ਉਹ ਵੀ ਵੀਰ ਜੀ ਹੁਣਾਂ ਕੋਲ ਹੈਗੇ ਨੇ।
ਹਾਂਜੀ, ਆਪਣੇ ਕੋਲ ਟੈਨ ਰੰਗ ਚ ਵੀ ਹੈਗੇ ਆ, ਬਲੈਕ ਚ ਵੀ ਹੈਗੇ ਆ। ਦੇਖੋ, ਆਹ ਦੇਖੋ, ਆਹ ਸ਼ੂਜ਼ ਕੁਆਲਿਟੀ ਸ਼ੂਜ਼ ਨੇ, ਇਹ ਜਾਂਦੇ ਹੀ ਨਹੀਂ ਕਿਤੇ। ਇਹਦੀ ਗਾਰੰਟੀ ਆਪਾਂ ਮੂੰਹ ਨਾਲ ਗਾਰੰਟੀ ਨਹੀਂ ਆਪਾਂ ਦੇ ਸਕਦੇ ਕੁਝ ਵੀ।
ਤੇ
ਤੇ ਇਹ ਤਾਂ ਪਾ ਕੇ ਮਤਲਬ ਅਗਲੇ ਦੇ ਯੂਜ਼ਫੁਲ ਜਿੱਦਾਂ ਯੂਜ਼ ਕਰਦਾ ਉਸ ਹਿਸਾਬ ਨਾਲ ਹੀ ਕੁਆਲਿਟੀ ਬਣਦੀ ਹੈ, ਠੀਕ ਹੈ ਨਹੀਂ?
ਜੀ ਜੀ ਜੀ। ਤੇ
ਬਾਕੀ ਇਹ ਆ ਵੀ ਸਾਡੇ ਕੋਲ ਬ੍ਰਾਂਡ ਦੇਖੋ, ਇੱਥੋਂ ਅਰਮਾਨੀ ਦੇ ਸ਼ੂਜ਼ ਹੈਗੇ ਨੇ, ਲੂਇਸ ਵੋਟਨ ਦੇ ਆ, ਫਿਰ ਆਪਣਾ ਰੈਡ ਵੀ ਦੇ ਆ, ਰੈਟਰੋ 4 ਏਅਰ ਫਲਾਈਟ ਦੇ ਸ਼ੂਜ਼ ਹੈਗੇ ਆ, nayiki ਆ, ਸਕੈਚਰਸ ਆ।
ਜੀ ਜੀ।
ਬਾਕੀ ਆ ਆਪਣੇ ਕੋਲ ਲੇਡੀ ਸ਼ੂਜ਼ ਵੀ ਹੈਗੇ ਆ ਬੜੇ ਵਧੀਆ। ਆ ਦੇਖੋ, ਆਹ ਦੇਖੋ ਕਿੰਨੇ ਸੋਹਣੇ ਸ਼ੂਜ਼ ਆ। ਇਹ 2500 ਤੋਂ ਸ਼ੁਰੂ ਹੋ ਜਾਂਦਾ ਜੀ, ਪਰ ਮੈਂ ਸਿਰਫ ਇਹ 1900 ਰੁਪਏ ਦੇ ਵੇਚ ਰਿਹਾ। ਜੇ ਤੁਸੀਂ ਬਾਜ਼ਾਰ 'ਚ ਲੈਣ ਜਾਓਗੇ ਇਹ ਸ਼ੂਜ਼ ਤੁਹਾਨੂੰ 3-3 ਹਜ਼ਾਰ ਦੇ ਮਿਲਣੇ ਆ। ਮੈਂ ਤਾਂ ਸਿਰਫ ਜਿੰਨੀ MRP ਤੋਂ ਉੱਪਰ ਮੈਂ ਵੇਚਦਾ ਨਹੀਂ ਹੈਗਾ। MRP 1999 ਆ, ਮੈਂ 1500 ਦੇ ਸ਼ੂਜ਼ ਦਿੰਦਾ।
ਸੋ
ਮਤਲਬ ਕਿ ਕੁਆਲਿਟੀ ਸ਼ੂਜ਼ ਇਦਾਂ ਨੇ, ਕੁਆਲਿਟੀ ਸ਼ੂਜ਼ ਵੀ ਜਿਹੜੇ ਆ ਉਹ ਆਪਾਂ ਰੀਜ਼ਨੇਬਲ ਪ੍ਰਾਈਸ ਤੇ ਦੇਈਦੇ ਆ। ਕੋਈ ਮਤਲਬ ਕਿਸੇ ਨੂੰ ਇਹ ਇਤਰਾਜ਼ ਨਹੀਂ ਹੋ ਸਕਦਾ ਵੀ ਸ਼ੂਜ਼ ਇੱਥੇ ਬਹੁਤ ਮਹਿੰਗੇ ਆ ਜਾਂ ਕਿੱਦਾਂ। ਬਾਕੀ ਕਈ ਬੰਦੇ ਮੇਰੀ ਦੁਕਾਨ ਦਾ ਮੂਹਰਲਾ ਪਾਸਾ ਦੇਖ ਕੇ ਮੁੜ ਜਾਂਦੇ ਵੀ ਬੜੀ ਪਤਾ ਨਹੀਂ ਕਿੰਨੀ ਕੁ ਮਹਿੰਗੀ ਹੋਣੀ ਦੁਕਾਨ, ਪਰ ਫਿਰ ਬੋਲੋ।
ਜੀ। ਸੋ ਵੀਰ ਜੀ ਹੁਣਾਂ ਕੋਲ ਫਿਰ ਵੀ ਬਟ ਅੰਡਰ ਜਿਹੜੇ ਹਰ ਪ੍ਰਕਾਰ ਦੇ ਜਿਹੜੇ ਹੈਗੇ ਆ, ਘੱਟ ਸਸਤੇ ਰੇਟ ਵਾਲੇ ਵੀ ਹੈਗੇ ਆ ਔਰ ਮਹਿੰਗੇ ਵੀ ਹੈਗੇ ਆ।
ਸੋ ਵੀਰ ਜੀ, ਇਸ ਤੋਂ ਇਲਾਵਾ ਮਤਲਬ ਕਿ ਆਪਣੇ ਕੋਲ ਹੋਰ ਕਿਹੜਾ ਕਿਹੜਾ ਕੰਮ ਤੁਸੀਂ ਨਾਲ ਰੱਖਿਆ ਹੋਇਆ ਇਹਦੇ?
ਹੋਰ ਕੰਮ ਸਾਡੇ ਕੋਲ ਜੀ ਡਾਕੂਮੈਂਟੇਸ਼ਨ ਦਾ ਹੈਗਾ। ਜਿੱਦਾਂ ਆਪਣਾ ਪਾਸਪੋਰਟ ਦੀ ਟਿਕਟ ਚੱਕਣੀ ਆ ਜਾਂ ਅਪਡੇਟ, ਆਧਾਰ ਅਪਡੇਟ ਕਰਨਾ, ਪੈਨ ਕਾਰਡ ਅਪਡੇਟ ਕਰਨਾ, ਲਾਇਸੈਂਸ, ਡਰਾਈਵਿੰਗ ਲਾਇਸੈਂਸ ਆਨਲਾਈਨ ਅਪਲਾਈ ਕਰ ਲਓ। ਠੀਕ ਹੈ ਨਾ, ਡੇਟਾਂ ਚੱਕਣੀਆਂ ਜਿਹੜੀਆਂ, ਉਹ ਚੱਕ ਲੈਂਦੇ ਆ। ਬਾਕੀ ਫੋਟੋਕਾਪੀ ਜਾਂ ਕੋਈ ਪ੍ਰਿੰਟ ਆਊਟ ਕਢਾਉਣਾ WhatsApp ਰਾਹੀਂ ਜਾਂ ਕਿੱਦਾਂ ਵੀ ਆ। ਤੇ ਹੌਲੀ ਹੌਲੀ ਮੈਂ ਸਟੇਸ਼ਨਰੀ ਦਾ ਕੰਮ ਵੀ ਸ਼ੁਰੂ ਕਰ ਰਿਹਾ।
ਮਤਲਬ ਕੰਮ ਕਾਰੋਬਾਰ ਵਧਾ ਰਹੇ ਆ।
ਵਧਾ ਰਿਹਾ ਕੰਮ ਹੌਲੀ ਹੌਲੀ ਇੱਦਾਂ ਹੀ ਵਧਦਾ।
ਸੋ ਬੜੀ ਚੰਗੀ ਗੱਲ ਹੈ ਕਿ ਵੀਰ ਜੀ ਹੁਣਾਂ ਨੇ ਨਾਲ ਜਿਹੜਾ ਸ਼ੂਜ਼ ਦੇ ਨਾਲ ਨਾਲ ਜਿਹੜਾ ਕਹਿੰਦੇ ਕਿ ਆਪਾਂ ਕਰਿਆਨਾ ਵੀ ਰੱਖ ਰਹੇ ਹਾਂ ਨਾਲ, ਔਰ ਸੋ ਜਿਹੜਾ ਇਹ ਆਨਲਾਈਨ ਟਿਕਟਾਂ, ਆਨਲਾਈਨ ਬੁਕਿੰਗ ਦਾ ਕੰਮ ਵੀ ਇਹਨਾਂ ਕੋਲ ਹੈਗਾ ਵਾ। ਟਿਕਟਾਂ ਆਨਲਾਈਨ ਬੁੱਕ ਕਰਨੀ ਚਾਹੇ ਤੇ ਆਨਲਾਈਨ ਇਹ ਪਾਸਪੋਰਟ ਕਰਨਾ ਅਪਲਾਈ, ਉਹ ਵੀ ਸਾਰਾ ਕੰਮ ਕਰਦੇ ਨੇ। ਸੋ ਵੀਰ ਜੀ, ਆਪਣਾ ਜਿਹੜਾ ਐਡਰੈਸ ਆ ਸਾਡੇ ਦਰਸ਼ਕਾਂ ਨੂੰ ਜਰੂਰ ਦੱਸੋ ਵੀ ਇਹ ਕਿੱਥੇ ਪੈਂਦੀ ਆਪਣੀ ਦੁਕਾਨ।
ਐਡਰੈਸ ਇਹ ਜੀ, ਜਦੋਂ ਆਪਾਂ ਐਮਸੀ ਜੋਲੀ ਗੜੀ ਮਹੱਲੇ ਤੋਂ ਆਈਏ, ਇੱਧਰ ਨੂੰ ਐਮਸੀ ਜੋਲੀ ਤੋਂ ਸੰਗਤ ਸਿੰਘ ਦੀ ਕੋਠੀ ਵੱਲ ਨੂੰ ਆਈਏ ਤਾਂ ਰਾਹ ਦੇ ਵਿੱਚ ਉੜਮੜ, ਮਾਡਲ ਟਾਊਨ ਉੜਮੜ ਰੋਡ ਪੈਂਦਾ। ਠੀਕ ਹੈ, ਉੱਥੇ ਇਹ ਦੋ ਹੀ ਦੁਕਾਨਾਂ ਆ, ਇੱਕ ਡੀਜੇ ਵਾਲਿਆਂ ਦੀ ਹੈ, ਇੱਕ ਸਾਡੇ ਮੇਰੀ ਸ਼ੂਜ਼ ਦੀ ਚੰਦੇਲ ਮਾਰਟ। ਉਹਨਾਂ ਚੋਂ ਇਸ ਰੋਡ ਤੇ ਜਦੋਂ ਤੁਸੀਂ ਆਓਗੇ ਤੁਹਾਨੂੰ ਸਾਹਮਣੇ ਨਜ਼ਰ ਆਏਗੀ, ਬੋਰਡ ਲੱਗੇ ਹੋਏ ਆ ਬਾਹਰ। ਬਹੁਤ ਵਧੀਆ।
ਤੇ ਇੱਕ ਨਾ ਤੁਸੀਂ ਆਪਣਾ ਜਿਹੜਾ ਨੰਬਰ ਜ਼ਰੂਰ ਮੈਂਸ਼ਨ ਕਰ ਦਿਓ।
ਮੇਰਾ ਨੰਬਰ ਹੈ ਜੀ 8968093142 ਆ। ਦੂਜਾ ਨੰਬਰ ਮੇਰਾ ਹੈਗਾ ਜੀ 9041773142 ਆ। ਤੇ ਮੇਰੀ ਇੱਕ ਵੈਬਸਾਈਟ ਵੀ ਹੈਗੀ ਆ, www ਫਿਰ chandelmartshopping@zupin.com ਆ।
ਜੀ। ਸੋ ਦੋਸਤੋ, ਇਹ ਸਨ ਸਾਡੇ ਨਾਲ ਮਨਮਿੰਦਰ ਸਿੰਘ ਜੀ। ਸੋ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਵੀਡੀਓ ਦੇ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।